ਵਰਦੇ ਮੀਂਹ ਵਿੱਚ ਪੁੱਡਾ ਨੇ ਦੂਜੇ ਦਿਨ ਫਿਰ ਕੀਤੀ ਆਪਣੀ ਕਾਰਵਾਈ ਸ਼ੁਰੂ। ਜੇਸੀਬੀ ਮਸ਼ੀਨਾਂ ਤੇ ਪੁਲਿਸ ਲੈ ਕੇ ਪਹੁੰਚੀ ਬਠਿੰਡਾ ਦੇ ਫੇਸ 1, ਤਹਿਸੀਲਦਾਰ ਵੀ ਪਹੁੰਚੇ ਮੌਕੇ ਤੇ। ਮਾਮਲਾ ਵੀਰਵਾਰ ਨੂੰ 8:30 ਵਜੇ ਦੇ ਲਗਭਗ ਦਾ। ਬਠਿੰਡਾ ਦੇ ਫੇਸ 1 ਵਿਖੇ ਪੁੱਡਾ ਅੱਜ ਫਿਰ ਜੇਸੀਬੀ ਮਸ਼ੀਨਾਂ ਲੈ ਕੇ ਅਤੇ ਵੱਡੀ ਗਿਣਤੀ 'ਚ ਪੁਲਿਸ ਫੋਰਸ ਲੈ ਕੇ ਤਹਿਸੀਲਦਾਰ ਦੀ ਹਾਜ਼ਰੀ ਦੇ ਵਿੱਚ ਬਠਿੰਡਾ ਦੇ ਫੇਸ 1 ਵਿਖੇ ਪਹੁੰਚਿਆ ਅਤੇ ਇਸ ਮੌਕੇ ਅਧਿਕਾਰੀਆਂ ਨੇ ਕਿਹਾ ਕਿ ਕਿਸੇ ਵਿਅਕਤੀ ਵੱਲੋਂ ਇੱਥੇ ਆਪਣਾ ਇਸ ਮਾਮਲੇ ਦੇ ਨੂੰ ਲੈ ਕੇ ਕੰਟੈਂਪਟ ਪਾਈ ਹੋਈ ਹੈ, ਉਸ ਨੂੰ ਲੈ ਕੇ ਉਹਨਾਂ ਵੱਲੋਂ ਇਹ ਸਾਰਾ ਏਰੀਆ ਉਹਨਾਂ ਵੱਲੋਂ ਕਲੀਅਰ ਕੀਤਾ ਜਾਣਾ ਹੈ। ਲੇਕਿਨ ਇਸ ਸੰਬੰਧੀ ਲੋਕਾਂ ਨੇ ਇਤਰਾਜ਼ ਵੀ ਆਪਣਾ ਜਤਾਇਆ। ਉਹਨਾਂ ਦਾ ਕਹਿਣਾ ਹੈ ਕਿ ਪੁੱਡਾ ਨਜਾਇਜ਼ ਧੱਕਾ ਕਰ ਰਿਹਾ ਹੈ, ਇਹ ਸਾਰੀ ਜਿਹੜੀ ਆਪਣਾ ਗ੍ਰੀਨ ਬੈਲਟ ਹੈ, ਇਹ ਇਸ ਨੂੰ ਆਪਣਾ ਹਟਾਉਣਾ ਚਾਹੁੰਦਾ, ਗ੍ਰੀਨ ਬੈਲਟ ਇਹਨਾਂ ਵੱਲੋਂ ਬਿਲਕੁਲ ਖਤਮ ਕੀਤੀ ਜਾਵੇਗੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਫੇਸ 1 ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਲੋਕਾਂ ਵੱਲੋਂ ਅੱਜ ਇੱਥੇ ਆਪਣਾ ਪੁੱਡਾ ਦੇ ਅਧਿਕਾਰੀਆਂ ਨਾਲ, ਪੁੱਡੇ ਦੀ ਈਓ ਦੇ ਨਾਲ ਬਹਿਸਬਾਜ਼ੀ ਕੀਤੀ ਜਾ ਰਹੀ ਹੈ ਅਤੇ ਇਹਨਾਂ ਵੱਲੋਂ ਜੇਸੀਬੀ ਮਸ਼ੀਨਾਂ ਲੈ ਕੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਗਿਆ। ਦੇਖ ਲਓ ਤਸਵੀਰਾਂ ਦੇ ਵਿੱਚ ਅੱਜ ਜਿੱਥੇ ਇਹਨਾਂ ਵੱਲੋਂ ਮਸ਼ੀਨਾਂ ਲੈ ਕੇ ਆਂਦੀਆਂ ਗਈਆਂ ਜੇਸੀਬੀ, ਉੱਥੇ ਨਾਲ ਇੱਥੇ ਤਹਿਸੀਲਦਾਰ ਵੀ ਇਸ ਮੌਕੇ ਇਹਨਾਂ ਦੇ ਨਾਲ ਆਏ ਹੋਏ ਸਨ ਅਤੇ ਵੱਡੀ ਗਿਣਤੀ ਵਿੱਚ ਇੱਥੇ ਆਪਣਾ ਪੁਲਿਸ ਫੋਰਸ ਵੀ ਆਈ ਹੋਈ ਸੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਫੇਸ 1 ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਲੋਕਾਂ ਦੇ ਇਤਰਾਜ਼ ਜਤਾਉਣ ਦੇ ਆਪਣਾ ਬਾਵਜੂਦ ਵੀ ਇਹਨਾਂ ਵੱਲੋਂ ਆਪਣਾ ਕੰਮ ਜਾਰੀ ਰੱਖਿਆ ਗਿਆ।
ਅੱਛਾ, ਕੀ ਨਾਮ ਹੈ ਤੁਹਾਡਾ, ਕਿਹੜਾ ਏਰੀਆ?
ਐਚ ਸਿੱਧੂ।
ਕਿਹੜਾ ਏਰੀਆ ਹੈ?
ਕੋਠੀ ਨੰਬਰ 512 ਤੋਂ ਬੋਲ ਰਿਹਾ।
ਹਾਂਜੀ, ਕੀ ਮਾਮਲਾ ਕੀ ਹੈ?
ਹਾਂਜੀ।
ਕੀ ਹੋਇਆ ਅੱਜ?
ਕੀ ਹੋਇਆ ਵੀ ਪਹਿਲਾਂ ਮੇਰੀ ਇਹ ਗ੍ਰਿਲ ਢਾਹ ਗਏ ਸੀਗੇ, ਲੋਹੇ ਦੀ ਗ੍ਰਿਲ ਉੱਚੀ ਲੱਗੀ ਹੋਈ ਸੀ ਉਦੋਂ। ਉਸ ਤੋਂ ਬਾਅਦ ਮੈਂ ਨਕਸ਼ੇ ਅਨੁਸਾਰ ਮਤਲਬ 5 ਫੁੱਟ ਜੋ ਇਹਨਾਂ ਨੇ ਰੋਡ ਤੋਂ ਛੱਡ ਕੇ ਤੇ ਫੁੱਟਪਾਥ ਤੋਂ 6 ਇੰਚ ਉੱਚਾ ਮਤਲਬ ਬਲਾਕ ਲਾ ਕੇ ਮਤਲਬ ਦੁਬਾਰਾ ਬਣਾਈ ਗਈ ਸੀ। ਮੇਰੇ ਵੱਲੋਂ 60-70 ਹਜ਼ਾਰ ਰੁਪਇਆ ਲਾਇਆ ਗਿਆ ਸੀ। ਦੁਬਾਰਾ ਫਿਰ ਇਹਨਾਂ ਵੱਲੋਂ ਬਿਨਾਂ ਮੈਨੂੰ ਮੇਰੀ ਗੱਲ ਸੁਣੇ ਢਾਉਣਾ ਸ਼ੁਰੂ ਕਰਤਾ। ਜਦੋਂ ਮੈਨੂੰ ਪਤਾ ਲੱਗਿਆ ਵੀ ਢਾਹ ਚੁੱਕੇ ਸੀਗੇ।
ਕੋਈ ਨੋਟਿਸ ਦਿੱਤਾ ਵਾ ਤੁਹਾਨੂੰ ਪਹਿਲਾਂ ਇਹਨਾਂ ਨੇ?
ਨੋਟਿਸ ਮੈਨੂੰ ਦਿੱਤਾ ਸੀ ਇਹਨਾਂ ਨੇ, ਮੈਂ ਉਹਦਾ ਜਵਾਬ ਦਿੱਤਾ ਸੀਗਾ। ਉਹਨਾਂ ਨੇ ਦੋ ਉਹਦਾ ਰਿਮਾਈਂਡਰ ਵੀ ਦਿੱਤਾ ਸੀਗਾ, ਪਰ no reply received from PUDA to be till date. ਮਤਲਬ ਟੋਟਲੀ ਧੱਕਾ ਕਰ ਰਹੇ ਇਹ, ਲੀਰ ਦੇ ਫਕੀਰ ਹੈ। ਜੇ ਟੈਕਨੀਕਲੀ ਕਿਸੇ ਦੀ 2 ਬਾਰ 3 ਇੰਚ ਉੱਚੀ ਹੈ, ਉਹਦੇ ਨਾਲ ਕੋਈ ਪ੍ਰੈਕਟੀਕਲੀ ਫਰਕ ਨਹੀਂ ਪੈਂਦਾ। ਟੈਂਪਰੇਰੀ ਇਹ ਇਨਕਰੋਚਮੈਂਟ ਹੈ। 2000 ਰੁਪਏ ਤੇ ਮੈਂ ਪਰ ਮੰਥ ਮੇਨਟੇਨ ਕਰਨ ਤੇ ਲਾ ਰਿਹਾ, ਪਰ ਮੈਨੂੰ ਇਹ ਲੱਗ ਰਿਹਾ ਹੈ ਵੀ ਪੁੱਡਾ ਬੇਸਮਝੀ ਨਾਲ ਕੰਮ ਕਰ ਰਿਹਾ ਹੈ ਤੇ ਇੱਕ ਤਰ੍ਹਾਂ ਦਾ ਇਹ ਗ੍ਰੀਨ ਬੈਲਟ ਮੇਰਾ ਖਿਆਲ ਹੈ ਬਰਬਾਦ ਕਰਕੇ ਹਟੂਗਾ।
ਸਰ, ਕੀ ਨਾਮ ਹੈ ਤੁਹਾਡਾ?
ਪਰਮਿੰਦਰ ਸਿੰਘ।
ਕੀ ਕਹਿਣਾ ਚਾਹੁੰਦੇ ਹੋ, ਅੱਜ ਆਏ ਆ ਤੁਸੀਂ ਸਕੂਲ ਦੇ ਵਿੱਚ, ਕੀ
ਕੰਟੈਂਪਟ ਦੇ ਜਿਹੜਾ ਕੇਸ ਲੱਗਿਆ ਸੀ ਹਾਈ ਕੋਰਟ ਦੇ ਵਿੱਚ, ਉਹਦੀ ਕੰਪਲਾਈਂਸ ਆ, ਉਹਦੀ ਕੰਪਲਾਈਂਸ ਨੂੰ ਕਰ ਰਹੇ
ਕਿਹੜਾ ਏਰੀਆ ਸਰ ਜੀ?
ਆ ਮਾਡਲ ਟਾਊਨ ਫੇਸ 1।
ਤੇ ਕਿੰਨਾ ਚਿਰ ਚੱਲਦਾ ਰਹੂਗਾ ਇਹ ਮਾਮਲੇ ਦੀ ਗੱਲ?
ਅਸੀਂ ਕਲੀਅਰ ਕਰਾਂਗੇ ਸਾਰੀ ਇਨਕਰੋਚਮੈਂਟ।
ਪਹਿਲਾਂ ਸਾਰੇ ਹੋ ਗਿਆ ਸਾਰੇ ਏਰੀਏ 'ਚ?
ਸਾਰੇ ਚੱਲ ਰਿਹਾ, ਫੇਸ ਵਾਈਜ਼ ਚੱਲ ਰਿਹਾ ਵਾ। ਪਰ ਕੱਲ ਅਸੀਂ ਫੇਸ 1 ਦੇ ਵਿੱਚ ਬਾਕੀ ਪਾਰਟ ਕੀਤਾ ਵਾ, ਉਹਦੇ ਨਾਲ ਹੀ ਕੰਟੀਨਿਊ ਜਿਹੜਾ ਨਾਲ ਲੱਗਦਾ ਪਾਰਟ ਆ, ਉੱਥੇ ਅੱਜ ਸ਼ੁਰੂ ਕੀਤਾ।
ਠੀਕ ਹੈ ਸਰ। ਤੇ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਦੇ ਦਿਨ, ਅੱਜ ਦੂਜੇ ਦਿਨ ਫਿਰ ਸ਼ੁਰੂ ਕੀਤਾ ਨਹੀਂ ਪੈਂਦੇ?
ਨਹੀਂ ਪੈਂਦੇ ਜਿਸ ਤਰ੍ਹਾਂ ਜੀ ਇਹਦੇ ਇਸ ਏਰੀਏ ਦੀ ਨਾ ਇੱਕ ਕੰਟੈਂਪਟ ਹੋਈ ਵੀ ਆ। ਕੰਟੈਂਪਟ ਕੇਸ ਦੇ ਵਿੱਚ ਜਿਹੜੇ ਮਾਨਯੋਗ ਹਾਈ ਕੋਰਟ ਜੀ ਵੱਲੋਂ ਆਦੇਸ਼ ਆਇਆ ਵੀ ਇਹ ਜਿਹੜੀ ਐਨਕਰੋਚਮੈਂਟ ਹੋਈ ਹੈ ਨਾ, ਇਹਨੂੰ ਹਟਾਇਆ ਜਾਵੇ। ਕੱਲ ਵੀ ਆਪਾਂ ਸ਼ੁਰੂ ਕੀਤਾ ਸੀਗਾ, ਕੱਲ ਵੀ 1:30 2 ਵਜੇ ਤੱਕ ਲੱਗੇ ਰਹੇ ਆ, ਕਾਫੀ ਘਰਾਂ ਦੀ ਹਟਾਤੀ ਸੀਗੀ ਤੇ ਅੱਜ ਫਿਰ ਦੁਬਾਰਾ ਸ਼ੁਰੂ ਕੀਤਾ ਤੇ ਅੱਜ ਵੀ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਆਪਾਂ ਹਟਾਵਾਂਗੇ ਜੀ।
ਅੱਜ ਕਿਹੜੇ ਏਰੀਏ ਚ ਆਏ ਜੀ?
ਇਹ ਫੇਸ 1 ਹੈ ਜੀ ਮਾਡਲ ਟਾਊਨ ਦਾ।
ਇਹ ਕਿੰਨੇ ਚਿਰ ਚੱਲਦਾ ਰਹੂ ਸਰ?
ਇਹ ਕਲੀਅਰ ਕਰਨਾ ਜੀ ਸਾਰਾ ਹੀ ਏਰੀਆ, ਜਿੱਥੇ ਜਿੱਥੇ ਵੀ ਐਨਕਰੋਚਮੈਂਟ ਹੈਗੀ ਆ, ਸਾਰੀ ਕਲੀਅਰ ਕਰਾਂਗੇ ਜੀ।
ਸਰ, ਤੁਹਾਡਾ ਨਾਮ ਜੀ ਮਾਡਲ ਜੀ?
ਪਰਮਜੀਤ ਸਿੰਘ ਬਰਾੜ, ਤਹਿਸੀਲਦਾਰ ਬਠਿੰਡਾ।